मंजिल उन्हीं को मिलती है जिनके सपनों में जान होती है। पंखों से कुछ नहीं होता, हौसलों से उड़ान होती है।
ਅੱਖ ਤੱਕਦੀ ਨਾ ਕਿਸੇ ਨੂੰ ਏ ਘੂਰਦੀ, ਮੇਰੀ ਚੁੱਪੀ ਵੀ ਜਾਪਦੀ ਡੂੰਘੇ ਸ਼ੋਰ ਜੀ। ਵੇ ਜਾ ਤੇਰੇ ਵੱਸ ਦੀ ਨਾ ਗੱਲ, ਮੇਰੇ ਰੂਟ ਛੱਡ ਦੇ ਤੇ ਕਿਸੇ ਹੋਰ ਦਾ ਰਮਲ।
ਅ, ਪੂਰੇ ਮੋਗੇ ਜ਼ਿਲ੍ਹੇ ਦਾ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਸਾਡੀ ਬੇਟੀ ਪਰਮ ਨੇ, ਜਿਸ ਨੂੰ that girl ਦੇ ਨਾਮ ਤੋਂ ਜਾਣਿਆ ਜਾਂਦਾ। ਔਰ ਪਰਮ ਨੇ ਇਹ ਸਾਬਤ ਕੀਤਾ ਕਿ ਟੈਲੈਂਟ ਦੇ ਅੱਗੇ ਔਰ ਇਹ ਜਿਹੜੀਆਂ ਮੱਥੇ ਦੀਆਂ ਲਕੀਰਾਂ ਹੁੰਦੀਆਂ ਨੇ, ਇਸ ਦੇ ਲਈ ਕੋਈ ਬਹੁਤ ਉੱਚੀ ਸਿਫਾਰਿਸ਼ ਜਾਂ ਕਿਸੇ ਦੇ ਸਹਾਰੇ ਦੀ ਜ਼ਰੂਰਤ ਨਹੀਂ ਹੁੰਦੀ। ਟੈਲੈਂਟ ਖੁਦ ਖੁਦ ਆਪਣੇ ਮੁਕਾਮ 'ਤੇ ਪਹੁੰਚ ਜਾਂਦਾ। ਸਾਡੀ ਪਰਮ ਨੇ ਇਹ ਸਾਬਤ ਕੀਤਾ ਔਰ ਅੱਜ ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਅਸੀਂ ਆਪਣੀ ਬੇਟੀ ਦੀ ਸਭ ਨੇ ਹੌਸਲਾ ਅਫਜ਼ਾਈ ਕੀਤੀ ਔਰ ਉਸਨੂੰ ਸਾਡੇ ਸਭ ਦੇ ਵੱਲੋਂ ਬਹੁਤ ਸਾਰੀਆਂ ਢੇਰੋਂ ਸਾਰੀਆਂ ਸ਼ੁਭਕਾਮਨਾਵਾਂ ਦਿੱਤੀਆਂ ਕਿ ਪਰਮ ਹੋਰ ਅੱਗੇ ਜਾਵੇ ਔਰ ਪੂਰੇ ਸੰਸਾਰ ਦੇ ਵਿੱਚ ਮੋਗੇ ਦਾ, ਆਪਣਾ, ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕਰੇ। ਸਾਡਾ ਸਭ ਦਾ ਫਰਜ਼ ਬਣਦਾ ਕਿ ਇਸ ਸਿੰਪਲ ਪਰਿਵਾਰ ਦੇ ਨਾਲ ਖੜੀਏ ਔਰ ਅ, ਇੱਕ ਹੌਸਲਾ ਅਫਜ਼ਾਈ ਹੁੰਦੀ ਹੈ ਜੀ ਕਿ ਅਸੀਂ ਸਾਰੇ ਉਸ ਦੇ ਨਾਲ ਹਾਂ, ਬੱਚੀ ਦੇ ਨਾਲ ਹਾਂ ਔਰ ਉਹ ਜਿੱਥੇ ਜਿੱਥੇ ਜਾਏਗੀ, ਉਸ ਨੂੰ ਜੋ ਵੀ ਜ਼ਰੂਰਤ ਹੋਏਗੀ, ਅਸੀਂ ਸਾਰਾ ਪਰਿਵਾਰ ਆਪਣੀ ਬੱਚੀ ਦੇ ਨਾਲ ਹਰ ਰੂਪ ਦੇ ਵਿੱਚ ਅਸੀਂ ਖੜ੍ਹੇ ਰਵਾਂਗੇ।